ਵੀ ਹੋ ਜਾਂਦਾ, ਪਰ ਵਾਇਰਸ ਦਾ ਹੱਲ ਪੈਸਟੀਸਾਈਡ ਥਰੂ ਨਹੀਂ ਹੋ ਸਕਦਾ। ਹੁਣ ਇਹਦੇ ਚ ਕੀ ਹੈ, ਇਹ ਵਾਇਰਸ ਦੇ ਲੱਛਣ ਕੀ ਹੈ? ਪਹਿਲਾਂ ਤਾਂ ਬੌਣਾ ਵਾਇਰਸ ਰੋਗ, ਫਿਜੀ ਵਾਇਰਸ ਜਾਂ ਚੀਨੀ ਵਾਇਰਸ, ਜਾਂ ਫਿਰ ਜਿਹੜਾ ਇਹਦਾ ਸਾਇੰਟੀਫਿਕ ਨਾਮ ਹੈ ਡਾਕਟਰ ਅਸ਼ੋਕ ਕੁਮਾਰ ਸਿੰਘ ਜੀ ਦੇ ਅਨੁਸਾਰ ਦੱਖਣੀ ਚੌਲ ਬਲੈਕ ਸਟ੍ਰੀਕਡ ਬੌਣੇ ਵਾਇਰਸ, ਦੱਖਣੀ ਚੌਲ ਬਲੈਕ ਸਟ੍ਰੀਕਡ ਬੌਣੇ virus S R B S D B. ਇਹ ਮੇਰੇ ਹੱਥ ਦੇ ਵਿੱਚ ਇੱਕ ਪੇਜ ਆ ਜਿਹਦੇ ਉੱਤੇ ਪੂਰੀ ਦਿਸ਼ਾ ਨਿਰਦੇਸ਼ ਸਾਡੇ ਜੋ I A R I ਹੈ, ਇੰਡੀਅਨ ਐਗਰੀਕਲਚਰ ਰਿਸਰਚ ਇੰਸਟੀਚਿਊਟ, ਉਹਦੇ ਸਾਬਕਾ ਡਾਇਰੈਕਟਰ, ਉਹਨਾਂ ਦਾ ਪੂਰਾ ਬਕਾਇਦਾ ਇਹ ਮੈਂ ਵੀਡੀਓ ਦੇ ਵਿੱਚ ਆਪਾਂ ਕਮੈਂਟ ਦੇ ਵਿੱਚ ਵੀ ਇਹਦੇ ਜਿਹੜੀ ਆ ਪੀਡੀਐਫ ਦੇ ਦਾਂਗੇ ਤੁਹਾਨੂੰ, ਇਹ ਤੋਂ ਪੜ੍ਹ ਸਕਦੇ ਹੋ। ਉਹਨਾਂ ਨੇ ਉੱਨੀ ਜੁਲਾਈ ਦਾ ਇਹ ਉੱਨੀ ਤਰੀਕ ਨੂੰ, ਅੱਜ ਬਾਈ ਹੋ ਗਈ, ਉੱਨੀ ਤਰੀਕ ਨੂੰ ਇਹਦੇ ਬਾਰੇ ਕੀ ਕੁਝ ਕਿਹਾ। ਦੇਖੋ, ਵਾਇਰਸ ਹੈ ਜਿਹੜਾ ਇੱਕ ਵਿਸ਼ਾਣੂ ਰੋਗ ਹੁੰਦਾ ਹੈ, ਇੱਕ ਲਾਗ ਦਾ ਰੋਗ ਹੈ। ਲਾਗ ਜਿਵੇਂ ਪਹਿਲਾਂ ਵੀ ਲਾਗ ਵਾਲੇ ਰੋਗ ਆਉਂਦੇ ਸੀ, ਕਰੋਨਾ ਵੀ ਆਇਆ, ਇੱਕ ਦੂਜੇ ਤੋਂ ਦੂਜੇ ਨੂੰ ਹੋਣ ਵਾਲਾ ਰੋਗ ਹੈ। ਪਰ ਇਹਦੇ ਵਿੱਚ ਹੁਣ ਆਪਾਂ ਕੀ ਕਰ ਸਕਦੇ ਹਾਂ, ਕੀ ਇਹਦੇ ਲੱਛਣ ਹੁੰਦੇ ਆ, ਉਹਦੇ ਤੇ ਹੀ ਸਿਰਫ ਚਰਚਾ ਕਰਾਂਗੇ। ਦੇਖੋ, ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਕਾਫੀ ਡਰਿਆ ਹੋਇਆ ਔਰ ਕੁਛ ਏਰੀਏ ਦੇ ਵਿੱਚ ਇਹਦਾ ਰੂਪ ਖਤਰਨਾਕ ਵੀ ਹੈ। ਪਰ ਮੈਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿੰਨੇ ਕੁ ਖੇਤ ਦੇਖੇ, ਅੱਜ ਵੀ ਭੁੱਚੋ ਕਲਾਂ ਸੀ, ਬਠਿੰਡੇ ਜ਼ਿਲ੍ਹੇ ਦੇ ਵਿੱਚ ਇਹਦਾ ਕੋਈ ਕਿਤੇ ਜਿਹੜਾ ਖਤਰਨਾਕ ਰੂਪ ਨਹੀਂ ਦੇਖਣ ਨੂੰ ਮਿਲਿਆ। ਕੁਝ ਕਿਸਾਨਾਂ ਨਾਲ ਖੇਤਾਂ 'ਚ ਗੱਲ ਹੋਈ ਤਾਂ ਉਹਨਾਂ ਨੇ ਇਹ ਵੀ ਦੱਸਿਆ ਕਿ ਯਾਰ ਇਹ ਅਸੀਂ ਬੂਟੇ ਜਿਹੜੇ ਬੌਣੇ ਆ ਵਿੱਚ ਪਹਿਲਾਂ ਵੀ ਦੇਖਦੇ ਰਹੇ ਆ, ਕਈ ਸਾਲਾਂ ਤੋਂ ਅਸੀਂ ਦੇਖ ਰਹੇ ਆ, ਪਰ ਉਹ ਇੱਕ ਦੋ ਇੱਕ ਦੋ ਮਤਲਬ ਕਿੱਲੇ ਮਗਰ ਪੰਜ ਸੱਤ ਬੂਟੇ ਹੋ ਕੇ ਹੀ ਨਿਬੜ ਜਾਂਦਾ। ਪਰ ਸਾਲ ਦਰ ਸਾਲ ਜਿਹੜਾ ਕੀ ਹੈ, ਕੋਈ ਵੀ ਵਾਇਰਸ ਹੈ ਜਾਂ ਵਿਸ਼ਾਣੂ ਰੋਗ ਹੈ, ਜੇ ਉਹ ਜਿਉਂਦਾ ਰਹਿੰਦਾ, ਜੇ ਉਹ ਉਹਨਾਂ ਖੇਤਾਂ ਦੇ ਵਿੱਚ ਰਹਿੰਦਾ ਜਾਂ ਅੱਗੇ ਵੱਧਦਾ, ਤਾਂ ਉਹਦਾ ਰੂਪ ਕਦੋਂ ਵੀ ਖਤਰਨਾਕ ਹੋ ਸਕਦਾ। ਪਰ ਇੱਥੇ ਇੱਕ ਤੁਹਾਨੂੰ ਦੱਸ ਦਿਆਂ ਕਿ ਕੈਮੀਕਲ ਨਾਲ ਇਹਦਾ ਕੋਈ ਵੀ ਕੰਟਰੋਲ ਕਿਸੇ ਵਾਇਰਸ ਦਾ ਕਦੇ ਵੀ ਨਹੀਂ ਹੁੰਦਾ। ਕੈਮੀਕਲੀ ਕੰਟਰੋਲ ਵਾਇਰਸ ਦਾ ਨਹੀਂ ਹੈ, ਬਿਲਕੁਲ ਨਹੀਂ ਹੋ ਸਕਦਾ। ਹਾਂ, ਕੁਝ ਪ੍ਰੀਵੈਂਟਿਵ, ਕੁਝ ਤਰੀਕੇ, ਕੁਝ ਚੀਜ਼ਾਂ ਤੋਂ ਆਪਾਂ ਨੂੰ ਰੋਕਿਆ ਜਾਂਦਾ ਜਾਂ ਕੁਝ ਬਾਰੇ ਦੱਸਿਆ ਜਾਂਦਾ ਤਾਂ ਉਹ ਸੁਣਨੀਆਂ ਜ਼ਰੂਰ ਚਾਹੀਦੀਆਂ। ਸਾਰੀ ਵਿਭਾਗ ਇਹਦੇ ਉੱਤੇ ਲੱਗੇ ਹੋਇਆ। I R I ਨੇ ਪੰਜ ਟੀਮਾਂ ਬਕਾਇਦਾ ਬਣਾ ਕੇ ਇਹਦੇ ਸੈਂਪਲ ਕਲੈਕਟ ਕਰੇ ਔਰ ਆਪਦੀ ਲੈਬ ਦੇ ਵਿੱਚ ਇਹਦੇ ਤੇ ਟੈਸਟ ਚੱਲ ਰਿਹਾ। ਇਹ ਕੋਈ ਛੋਟੀ ਗੱਲ ਨਹੀਂ ਹੈ। ਦੇਖੋ, ਇੱਕ ਕਿਸੇ ਕੀੜੇ ਪਤੰਗੇ ਦਾ ਆ ਜਾਣਾ, ਉਹਦੇ ਲਈ ਮੈਡੀਸਨ ਜਾਂ ਮੈਡੀਕਲਾਂ ਜਾਂ ਆਪਣੀਆਂ ਪੈਸਟੀਸਾਈਡ ਬਹੁਤ ਹੈ, ਉਹਦਾ ਹੱਲ ਵੀ ਹੋ ਜਾਂਦਾ, ਪਰ ਵਾਇਰਸ ਦਾ ਹੱਲ ਪੈਸਟੀਸਾਈਡ ਥਰੂ ਨਹੀਂ ਹੋ ਸਕਦਾ। ਹੁਣ ਇਹਦੇ 'ਚ ਕੀ ਹੈ, ਇਹ ਵਾਇਰਸ ਦੇ ਲੱਛਣ ਕੀ ਹੈ? ਪਹਿਲਾਂ ਤਾਂ ਬੂਟੇ ਬੌਣੇ ਰਹਿ ਜਾਣਗੇ, ਜਿਸ ਤਰ੍ਹਾਂ ਤੁਸੀਂ ਆ ਬੂਟੇ ਦੇਖ ਰਹੇ ਹੋ, ਬੌਣੇ ਬੂਟੇ ਰਹਿ ਜਾਣਗੇ, ਛੋਟੇ ਕੱਦ ਦੇ ਬੂਟੇ ਦਿਖਣਗੇ। ਬੂਟੇ ਦੀ ਬਣਤਰ ਬਿਲਕੁਲ ਜਿਹੜਾ ਵੱਡਾ ਬੂਟਾ ਨਾਲ ਖੜਾ ਉਹਦੇ ਵਰਗੀ ਹੋਊਗੀ, ਪਰ ਉਹ ਬੂਟਾ ਖੁਦ ਛੋਟਾ ਹੋਊਗਾ। ਦੂਸਰੇ ਨੰਬਰ ਤੇ ਤੇ ਉਹ ਬੂਟੇ ਦੀ ਜਿਹੜਾ ਹਰੇ ਪੱਤਿਆਂ ਦਾ ਵਾਧਾ ਵਿਕਾਸ ਹੈ ਤੇ ਇਹਦਾ ਜਿਹੜੇ ਟਿੱਲਰਾਂ ਦਾ ਵਾਧਾ ਵਿਕਾਸ ਰੁਕ ਜਾਊਗਾ। ਉਹ ਤੁਹਾਨੂੰ ਨਜ਼ਰ ਬੂਟੇ ਦੀ ਤਰ੍ਹਾਂ ਆਉਣਗੇ ਪਰ ਛੋਟੇ ਨਜ਼ਰ ਆਉਣਗੇ।
ਜਦੋਂ ਤੁਸੀਂ ਉਸ ਬੂਟੇ ਨੂੰ ਪੱਟਣਾ ਚਾਹੋਗੇ ਤਾਂ ਉਹ ਬਿਲਕੁਲ ਆਸਾਨੀ ਦੇ ਨਾਲ, ਕਿਉਂਕਿ ਇਸ ਸਟੇਜ ਤੇ ਜਿਹੜੇ ਝੋਨੇ 'ਚ ਖੜੇ ਆ, ਇਸ ਸਟੇਜ ਤੇ ਝੋਨੇ ਦਾ ਬੂਟਾ ਪੱਟਣਾ ਦੋਨੇ ਹੱਥਾਂ ਨਾਲ ਪੂਰਾ ਜ਼ੋਰ ਲੱਗਦਾ, ਪਰ ਉਹ ਬੂਟਾ ਤੁਹਾਡੇ ਇੱਕ ਹੱਥ ਨਾਲ ਪੱਟਿਆ ਜਾਊ, ਕਿਉਂਕਿ ਇਹ ਕੀ ਕਰਦਾ, ਜੜਾਂ ਕਾਲੀਆਂ ਤਾਂਬੇ ਰੰਗੇ ਹੋ ਜਾਂਦੇ, ਜੜਾਂ ਦਾ ਵਾਧਾ ਵਿਕਾਸ ਰੁਕ ਜਾਂਦਾ, ਬਸ਼ਰਤੇ ਜਿਹੜਾ ਤੁਹਾਡਾ ਪੌਦਾ ਉਹ ਖੁਰਾਕ ਲੈਣੀ ਬੰਦ ਕਰ ਦਿੰਦਾ ਤੇ ਪੌਦਾ ਹੌਲੀ ਹੌਲੀ ਖਾਤਮੇ ਵੱਲ ਜਾਂਦਾ, ਔਰ ਇਹਨੂੰ ਕਿਤੇ ਵੀ ਕੋਈ ਟਿੱਲਰ ਨਿਸਰਦਾ ਨਹੀਂ ਹੈ ਤੇ ਨਾ ਹੀ ਇਹਨੂੰ ਚੌਲ ਆਉਂਦੇ ਆ। ਇਹ ਤਾਂ ਹੋ ਗਿਆ ਇਹਦੇ ਲੱਛਣ। ਹੁਣ ਕਰ ਕੀ ਸਕਦੇ ਆ? ਦੇਖੋ, ਹਾਲੇ ਤੱਕ ਕੋਈ ਵੀ ਦਵਾਈ ਨਹੀਂ ਬਣੀ। ਬਿਲਕੁਲ ਕਿਸੇ ਦਾ ਵੀ ਇਹ ਕਹਿ ਦੇਣਾ ਕਿ ਆਹ ਪਾ ਲਓ ਠੀਕ ਹੋ ਜੂ, ਨਹੀਂ, ਇਹ ਇਹ ਰਾਹ ਸਹੀ ਨਹੀਂ ਹੈ, ਕਿਉਂਕਿ ਕਿਸਾਨ ਪਹਿਲਾਂ ਹੀ ਪਰੇਸ਼ਾਨੀ ਦੇ ਵਿੱਚ ਹੈ, ਆਪਾਂ ਖਰਚਾ ਨਹੀਂ ਕਰਾਉਣਾ ਕਿਸੇ ਵੀ ਵੀਰ ਨੇ। ਹਾਂ, ਕੁਛ ਜਿਹੜਾ ਗਾਈਡਲਾਈਨ ਹੈਗੀਆਂ ਆਈ ਏ ਆਰ ਆਈ ਵੱਲੋਂ ਜਾਂ ਸਾਡੀ ਪੀ ਏ ਯੂ ਵੱਲੋਂ ਜਾਂ ਹਰ ਜ਼ਿਲ੍ਹੇ ਦੇ ਜਿਹੜੇ ਕੇ ਵੀ ਕੇ ਆ ਉਹਨਾਂ ਵੱਲੋਂ ਗਾਈਡਲਾਈਨ ਜਾਰੀ ਹੋ ਰਹੀਆਂ ਨੇ, ਜਿਹਦੇ ਵਿੱਚ ਕਿ ਇਹਨੂੰ ਫੈਲਾਉਣ ਦਾ ਕੰਮ ਆ ਜਿਹੜਾ ਉਹ ਚਿੱਟੀ ਪਿੱਠ ਵਾਲਾ ਟਿੱਡਾ ਜਿਹੜਾ ਕਹਿ ਦਿੰਦੇ ਆਪਾਂ, ਚਿੱਟੀ ਪਿੱਠ ਵਾਲਾ ਟਿੱਡਾ ਇਹਨੂੰ ਫੈਲਾਉਣ ਦਾ ਕੰਮ ਕਰਦਾ। ਤਾਂ ਉਹਨੂੰ ਜਿਹੜੀਆਂ ਦਵਾਈਆਂ ਮਾਰਦੀਆਂ, ਸਿਰਫ ਉਹੀ ਦਵਾਈਆਂ ਦੇ ਉੱਪਰ ਆਪਾਂ ਜਿਹੜਾ ਵਰਤ ਸਕਦੇ ਹਾਂ, ਉਹ ਵੀ ਉਹਨਾਂ ਹਾਲਾਤਾਂ 'ਚ ਜਦੋਂ ਹੈ, ਪਰ ਹਰ ਏਰੀਏ ਦੇ ਵਿੱਚ ਨਹੀਂ ਹੈ। ਘਬਰਾਹਟ ਨਹੀਂ ਕਰਨੀ, ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਡਬਲਿਊ ਬੀ ਪੀ ਐਚ ਜੇ ਤੁਹਾਡੇ ਹੈ ਤਾਂ ਉਹਨੂੰ ਤੁਸੀਂ ਡਬਲਿਊ ਬੀ ਪੀ ਐਚ ਜੇ ਤੁਹਾਡੇ ਹੈ ਤਾਂ ਉਹਨੂੰ ਤੁਸੀਂ ਕੋਸ਼ਿਸ਼ ਕਰਨੀ ਵੀ ਉਹ ਕੰਟਰੋਲ ਦੇ ਵਿੱਚ ਰੱਖੋ। ਸੇਮ ਜਿਵੇਂ ਨਰਮੇ ਦੇ ਵਿੱਚ ਆਪਣੇ ਵਾਇਰਸ ਆਉਂਦਾ ਸੀਗਾ, ਹਰ ਰੋਜ਼ ਹਰ ਸਾਲ ਨਜਿੱਠਦੇ ਆ, ਹਰ ਸਾਲ ਆਉਂਦਾ, ਹੁਣ ਵੀ ਆਉਂਦਾ, ਪਹਿਲਾਂ ਵੀ ਆਉਂਦਾ ਸੀ। ਉਹੀ ਆ ਵੀ ਉਹਨੂੰ ਚਿੱਟੀ ਮੱਖੀ ਆ, ਜਿਹੜਾ ਚਿੱਟਾ ਮੱਛਰ, ਉਹ ਉੱਥੇ ਉਹਨੂੰ ਫੈਲਾਉਣ ਦਾ ਕੰਮ ਕਰਦਾ, ਉਹਦਾ ਵੈਕਟਰ ਹੈ, ਉਹਨੂੰ ਇੱਕ ਜਗ੍ਹਾ ਤੋਂ ਇਨਫੈਕਟਡ ਪੌਦਿਆਂ ਤੋਂ ਤੰਦਰੁਸਤ ਪੌਦਿਆਂ ਤੱਕ ਜਿਹੜਾ ਲਿਜਾਊਗਾ। ਤੇ ਵਾਇਰਸ ਵਿਸ਼ਾਣੂ ਦੀ ਵੀ ਇਹੀ ਆਦਤ ਹੁੰਦੀ ਹੈ ਵੀ ਉਹ ਬਿਮਾਰ ਪੌਦੇ ਤੋਂ ਤੰਦਰੁਸਤ ਪੌਦੇ ਵੱਲ ਜਾਣਾ ਚਾਹੁੰਦਾ। ਸੇਮ ਉੱਥੇ ਵੀ ਇਹੀ ਹੈ ਗਾਈਡਲਾਈਨ ਵੀ ਚਿੱਟੇ ਮੱਛਰ ਨੂੰ ਕੰਟਰੋਲ ਦੇ ਵਿੱਚ ਰੱਖੋ ਤਾਂ ਵਾਇਰਸ ਕੰਟਰੋਲ 'ਚ ਰਹਿ ਜਾਊਗਾ। ਪਰ ਇਹਦਾ ਮਤਲਬ ਇਹ ਨਹੀਂ ਜੇ ਵਾਇਰਸ ਆ ਗਿਆ ਤੁਹਾਡੀ ਫਸਲ ਹੀ ਖਤਮ ਹੋ ਜੂ ਜਾਂ ਇਹ ਖਤਮ ਕਰ ਰਿਹਾ। ਬਾਤ ਕਰੋ, ਦੇਖੋ, ਟਾਈਮ ਦਰ ਟਾਈਮ ਇਹਦੇ ਲਈ ਗਾਈਡਲਾਈਨ ਹੋਰ ਆ ਜਾਣਗੀਆਂ ਜਾਂ ਆਉਣ ਵਾਲੇ ਟਾਈਮ ਤੇ ਕੋਈ ਬੀਜਾਂ ਦੇ ਵਿੱਚ ਸੁਧਾਰ ਹੋ ਜਾਊਗਾ, ਪਰ ਘਬਰਾਉਣ ਦੀ ਹਾਲੇ ਕੋਈ ਜ਼ਰੂਰਤ ਨਹੀਂ ਹੈ। ਖਾਸ ਕਰ ਮੈਂ ਬਠਿੰਡੇ ਜ਼ਿਲ੍ਹੇ ਦੇ ਵਿੱਚ ਤਾਂ ਦਾਅਵੇ ਨਾਲ ਤਾਂ ਕਹਿ ਸਕਦੇ ਹਾਂ ਆਪਾਂ ਵੀ ਇੱਥੇ ਐਡਾ ਵੱਡਾ ਕਿਸੇ ਪਿੰਡ ਦੇ ਵਿੱਚ ਵੀ, ਕਾਫੀ ਪਿੰਡਾਂ ਦਾ ਆਪਾਂ ਕੱਲ੍ਹ ਦਾ ਵੀ ਏਰੀਆ ਦੇਖਿਆ, ਅੱਜ ਵੀ ਦੇਖਿਆ, ਕੋਈ ਐਡੀ ਵੱਡੀ ਖਤਰੇ ਵਾਲੀ ਗੱਲ ਨਹੀਂ ਹੈ। ਔਰ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਵੀ ਡਰ ਦੇ ਵਿੱਚ ਤਹਿਸ ਚ ਆ ਕੇ ਕੋਈ ਵੀ ਕੈਮੀਕਲ ਨਾ ਵਰਤੋ, ਕੈਮੀਕਲ ਇਹਦਾ ਹੱਲ ਨਹੀਂ।